ਈਆ ਅਹਨੇ ਸੁਸਹਿਜ ਸੁਭਾਈ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤਖ ਸਾਮਦੀ ਨੂਰ ਅਰਸੋਹ ਕੁਰਸੋਹ ਝਟੀਐ ਤੋਦ ਡਿਠੇ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਕਟਈਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਵੱਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਰਠੈ ਹੱਲਾ ਤੀਜਾ ਬੇਨ ਸਤ ਗੁਰ ਸੇਵੇ ਬਹੁਤਾ ਦੁੱਖ ਲੱਗਾ ਜੁਗ ਚਾਰੇ ਪਰਮਾਈ ਹਮਦੀਨ ਤੂੰ ਜੁਗ ਜੁਗ ਦਾਤੇ ਸਬਦੇ ਦੇਹੇ 부ਝਾਈ ਬੇਨ ਸਤ ਗੁਰ ਸੇਵੇ ਬਹੁਤਾ ਦੁੱਖ ਲਗ ਯੋਗ ਚਾਰੇ ਪਰਮਾਈ ਹਮਦੀਨ ਤੂੰ ਯੋਗ ਯੋਗ ਦਾਨਤੇ ਸਬ ਦੇ ਦੇਹ ਬੁਝਾਈ ਹਾਰੇ ਜੀਓ ਕਿਰਪਾ ਕਰਹੁ ਤੁਮ ਪਿਆਰੇ ਸਤ ਗੁਰ ਦਾ ਤਾ ਮੇਲ ਮਿਲਾਵੋ ਹਾਰੇ ਨਾਮ ਦੇਵੋ ਆਦਾਰੇ ਰਹਾਉ ਮਨਸਾ ਮਾਰੇ ਦੋਬੇ ਦਾ ਸਹਜ ਸਮਾਣੀ ਪਾਇਆ ਨਾਮੋ ਅਪਾਰਾ ਹਾਰੇ ਰਾਸੋ ਚਾਖੇ ਮਨ ਨਿਰਮਲ ਹੋਆ ਕਿਲ ਬਿਖ ਕਟਣ ਹਾਰਾ ਸਬਦੇ ਮਰੋ ਫਿਰ ਜੀਵੋ ਸਦ ਹੀ ਤਾਂ ਫਿਰ ਮਰਨ ਨ ਹੋਈ ਅੰਮ੍ਰਿਤ ਨਾਮ ਸਦਾ ਮਾਨੇ ਮਿੱਠਾ ਸਬ ਦੇ ਪਾਵੈ ਕੋਈ ਦਤਤਾ ਦਤੇ ਰੱਖੀ ਹੱਥੇ ਆਪਣਾ ਜੇ ਸੁਭਾਵੈ ਤੈਸੋ ਦੇਈ ਨਨਕ ਨਾਮੇ ਰੱਤੇ ਸੁਖ ਪਾਇਆ ਦਰਗਹਿ Jap ਹੈ ਸੇਈ ਦਾਤਾ ਦਾਤੇ ਰੱਖੀ ਹੱਥ ਤੇ ਆਪਣਾ ਜਿਸੁ ਭਾਵੈ ਤਿਸੁ ਦੇਈ ਨਾਨਕ ਨਾਮੈ ਰਤੇ ਸੁਖ ਪਾਇਆ दर्ग है जप है से गुरु जी का खालसा वाहे गुरु जी की फतेह सोरठ महला तीजा ਬੇਨ ਸਤ ਗੁਰ ਸੇਵੇ ਬਹੁਤ ਦੁੱਖ ਲਗਾ ਜੁਗ ਚਾਰੇ ਪਰਮਾਈ ਹਮ ਦੀਨ ਤੁਮ ਜੁਗ ਜੁਗ ਦਾਤੇ ਸਬਦੇ ਦੇਹਿ 부ਝਾਈ